12 ਸਾਲ ਤਪ ਕਰਨ ਤੋਂ ਬਾਅਦ ਬਹੁਤ ਹਠ ਦੇ ਨਾਲ ਸਰੀਰ ਕ੍ਰਿਸ਼ ਹੋ ਗਿਆ, ਕਮਜ਼ੋਰ ਹੋ ਗਿਆ। ਉਸ ਵੇਲੇ ਖਿਆਲ ਆਇਆ ਕਿ 12 ਸਾਲ ਲੰਘੇ, ਮਾਂ ਨੂੰ ਮੈਂ ਪੁੱਛਾਂ ਵੀ ਅਜੇ ਕਿੰਨਾ ਕੁ ਮੈਨੂੰ ਹੋਰ ਤਪ ਕਰਨਾ ਪਏਗਾ ਰੱਬ ਮਿਲਣ ਵਾਸਤੇ, ਅਜੇ ਤਾਂ ਕੋਈ ਗੱਲ ਬਣੀ ਨਹੀਂ ਹੈ। ਸੋ ਵਾਪਸ ਆਉਂਦਾ ਹੈ, ਵਾਪਸ ਆਉਂਦਾ ਦਰਖਤ ਦੇ ਥੱਲੇ ਬੈਠ ਜਾਂਦਾ ਹੈ। ਜਿਹੜਾ ਤਪ ਕਰਦਾ ਬੰਦਾ, ਉਹਦੇ 'ਚ ਸਤੋ ਗੁਣ ਨਹੀਂ ਰਿਹਾ ਕਰਦਾ, ਤਮੋ ਗੁਣ ਵੱਧ ਜਾਇਆ ਕਰਦਾ, ਕ੍ਰੋਧ ਵੱਧ ਜਾਂਦਾ ਹੈ। ਉਹ ਵਰ ਨਹੀਂ ਦੇ ਸਕਦਾ, ਸਰਾਪ ਦੇ ਸਕਦਾ। ਬਾਬਾ ਫਰੀਦ ਬੈਠਾ ਉੱਥੇ, ਚਿੜੀਆਂ ਚਾਹੇ ਚੀਂ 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 ਕਰਦੀਆਂ, ਇਹਨੂੰ ਚੰਗੀਆਂ ਨਾ ਲੱਗੀਆਂ। ਉੱਤੇ ਨੂੰ ਦੇਖਿਆ, ਕਹਿੰਦਾ ਮਰ ਵੰਜੋ ਚਿੜੀਓ। ਸਾਰੀਆਂ ਹੀ ਹੇਠਾਂ ਗਿਰ ਗਈਆਂ। ਦੇਖਦਾ ਵੀ ਇਹ ਤਾਂ ਢੇਰ ਲੱਗ ਗਿਆ, ਵੀ ਇਹਨਾਂ ਨੇ ਵਿਚਾਰੀਆਂ ਨੇ ਕੀ ਕਰਿਆ ਸੀ। ਉਹਤੇ ਬਾਅਦ ਕਹਿਣ ਲੱਗਾ ਜੀ ਵੰਜੋ, ਉਹ ਸਾਰੀਆਂ ਜਿਉਂਦੀਆਂ ਹੋ ਗਈਆਂ। ਖੁਸ਼ ਹੋ ਗਿਆ ਵੀ ਮੈਨੂੰ ਤਾਂ ਬੜੀ ਤਾਕਤ ਮਿਲ ਗਈ, ਮੈਂ ਇੱਕ ਗੱਲ ਕਹਿ ਕੇ ਮਾਰ ਸਕਦਾ, ਇੱਕ ਗੱਲ ਕਹਿ ਕੇ ਮਰੇ ਹੋਏ ਨੂੰ ਜਿਉਂਦਾ ਕਰ ਸਕਦਾ, ਐਡੀ ਤਾਕਤ। ਬਹੁਤ ਜ਼ਿਆਦਾ ਮਨ ਦੇ ਅੰਦਰ ਖੁਸ਼ੀ ਹੋ ਖੁਸ਼ੀ ਹੋ ਗਈ। ਉਸ ਵੇਲੇ ਜੰਗਲ 8-7 ਮੀਲ 10 ਮੀਲ ਲੰਘ ਕੇ ਅੱਗੇ ਆਇਆ ਤਾਂ ਉੱਥੇ ਪਿਆਸ ਲੱਗੀ, ਗਰਮੀ ਦਾ ਮਹੀਨਾ ਹੈ। ਇੱਕ ਲੜਕੀ ਖੂਹ ਦੇ ਉੱਤੇ 22 ਸਾਲ ਦੀ ਪਾਣੀ ਖਿੱਚਦੀ ਹੈ, ਡੋਲ ਦਿੰਦੀ ਹੈ, ਪਾਣੀ ਕੱਢ ਲੈਂਦੀ ਹੈ, ਡੋਲੀ ਜਾਂਦੀ ਹੈ। ਇਹਨੇ ਕਿਹਾ, ਉਹ ਲੜਕੀ ਦਰਵੇਸ਼ ਕੋ ਪਾਣੀ ਪਿਲਾਓ। ਲੜਕੀ ਨੇ ਐ ਦੇਖਿਆ ਚੰਗੀ ਤਰ੍ਹਾਂ ਦੇ ਨਾਲ, ਐਸੀ ਨਿਗਾਹ ਨਾਲ ਦੇਖਿਆ ਸਭ ਕੁਝ ਜਾਣ ਗਈ। ਕਹਿੰਦੀ ਉੱਥੇ ਬਹਿ ਜਾ ਦਰਵੇਸ਼ ਸਾਈਂ, ਜੇ ਪਾਣੀ ਪੀਣਾ ਬਹਿ ਜਾ ਉੱਥੇ, ਹਾਲੇ ਟਿਕ। ਪਿਆਸ ਲੱਗੀ ਸੀ ਵੀ ਮੈਨੂੰ ਪਾਣੀ ਨਹੀਂ ਪਿਲਾਉਂਦੀ, ਮੇਰੇ 'ਚ ਇੰਨੀ ਤਾਕਤ ਹੈ ਜੇ ਮੈਂ ਕਹਿੰਦਾ ਮਰ ਜਾਏ ਮਰ ਜੂਗੀ, ਤੇ ਇਹਨੂੰ ਨਹੀਂ ਪਤਾ ਵੀ ਮੇਰੀ ਇੰਨੀ ਤਾਕਤ ਹੈ ਤੇ ਮੈਨੂੰ ਪਾਣੀ ਨਹੀਂ ਪਿਲਾਉਂਦੀ। ਉਹ ਪਰੇ ਹੋ ਕੇ ਬਹਿ ਗਿਆ। ਉੱਥੇ ਬੈਠੇ ਨੇ ਕਿਹਾ, ਉਹ ਲੜਕੀ, ਕਹਿੰਦਾ ਦਰਵੇਸ਼ ਕੋ ਪਾਣੀ ਪਿਲਾਓ। ਕਹਿੰਦੀ ਬਾਬਾ ਬੈਠਾ ਰਹਿ, ਤੈਨੂੰ ਕਹਿ ਤਾਂ ਬੈਠਾ ਰਹਿ, ਇਹ ਚਿੜੀਆਂ ਨਹੀਂ ਹੈ ਵੀ ਤੂੰ ਮਾਰ ਦੇਂਗਾ ਤੇ ਫਿਰ ਜਿਉਂਦੀਆਂ ਕਰ ਦੇਂਗਾ। ਸਾਰੀ ਉਹ ਪਿਆਸ ਲਹਿ ਗਈ। ਇਹਨੇ ਨੂੰ ਕੋਈ ਰਾਹੀ ਆਇਆ, ਬੀਬਾ ਪਾਣੀ ਪੀਣਾ। ਕਹਿੰਦੀ ਆ ਜਾ ਵੀਰ ਜੀ ਪੀ ਲੈ। ਹੁਣ ਇਹਦੇ ਮਨ 'ਚ ਹੋਇਆ ਮੈਨੂੰ ਪਾਣੀ ਨਹੀਂ ਪਿਲਾਉਂਦੀ, ਹੋਰਾਂ ਨੂੰ ਪਿਲਾਈ ਜਾਂਦੀ ਹੈ। ਇੰਨੇ ਨੂੰ ਲੜਕੀ ਨੇ ਪਾਣੀ ਆਖਰੀ ਡੋਲ ਭਰਿਆ, ਕਹਿੰਦੀ ਆਓ ਦਰਵੇਸ਼ ਸਾਈਂ ਪਾਣੀ ਪੀਓ। ਕਹਿਣ ਲੱਗਿਆ ਬੀਬਾ ਹੁਣ ਮੇਰੇ ਪਿਆਸ ਬੁਝ ਗਈ, ਮੈਂ ਪਾਣੀ ਤਾਂ ਪੀਊਂ ਜੇ ਮੇਰੇ ਸਵਾਲਾਂ ਦਾ ਜਵਾਬ ਦੇਂਗੀ। ਕਹਿਣ ਲੱਗੀ ਪੁੱਛ ਕੀ ਸਵਾਲ ਹੈ ਤੇਰਾ? ਕਹਿਣ ਲੱਗਿਆ ਤੂੰ ਬਾਕੀਆਂ ਨੂੰ ਪਾਣੀ ਪਿਲਾਈ ਗਈ, ਮੈਨੂੰ ਕਿਉਂ ਨਹੀਂ ਪਿਲਾਇਆ? ਕਹਿੰਦੀ ਫਰੀਦਾ ਮੈਂ ਦੇਖਦੀ ਸੀ ਵੀ ਤੂੰ ਅੱਖਾਂ ਵਾਲਾ ਹੈ, ਪਰ ਮੈਂ ਕੀ ਜਾਣਾ ਤੂੰ ਤਾਂ ਅੰਨ੍ਹਾ ਹੈ।
ਇਹ ਜਿਹੜੇ ਮੇਰੇ ਕੋਲ ਆਉਂਦੇ ਸੀ ਇਹ ਅੰਨ੍ਹੇ ਸੀ, ਪਿਆਸ ਸੀ, ਮੈਂ ਪਾਣੀ ਪਿਲਾਈ ਜਾਂਦੇ, ਇਹਨਾਂ ਨੂੰ ਪਤਾ ਨਹੀਂ ਵੀ ਮੈਂ ਪਾਣੀ ਕਿਉਂ ਡੋਲੀ ਜਾਂਦੀ ਹਾਂ। ਤੂੰ 12 ਸਾਲ ਤਪ ਕਰਕੇ ਆਇਆ, ਤੈਨੂੰ ਤਾਂ ਪਤਾ ਹੋਣਾ ਚਾਹੀਦਾ ਮੈਂ ਪਾਣੀ ਕਿਉਂ ਡੋਲਦੀ ਹਾਂ। ਤੇ ਤੇਰੀਆਂ ਚਿੜੀਆਂ ਦੀ ਗੱਲ, ਕਹਿੰਦੀ ਚਿੜੀਆਂ ਦੀ ਤੂੰ ਕੋਈ ਹੋਰ ਵੀ ਗੱਲਾਂ ਪੁੱਛ ਲੈ, ਮੈਂ ਸਾਰੀਆਂ ਦੱਸ ਦਿੰਦੀ ਹਾਂ। ਕਹਿੰਦੀ ਮੇਰੇ ਪਾਣੀ ਨਾ ਤੈਨੂੰ ਪਿਲਾਉਣ ਦਾ ਕਾਰਨ ਇਹ ਸੀ, ਮੇਰੀ ਭੈਣ ਸਤਸੰਗ ਤੇ ਗਈ ਸੀ, 20 ਕੋਹ ਦੇ ਉੱਤੇ ਉਹਦਾ ਘਰ ਹੈ, ਉਹਨੂੰ ਅੱਗ ਲੱਗ ਗਈ ਅਚਾਨਕ। ਕਹਿੰਦੀ ਮੈਂ ਉਹਦੀ ਅੱਗ ਬੁਝਾਈ ਹੈ, ਦੇਖਣ ਚਲਿਆ ਗਿਆ, ਤਸੱਲੀ ਕਰਕੇ ਫੇਰ ਆ ਗਏ। ਕਹਿੰਦੇ ਬੀਬਾ ਮੈਂ ਤੈਨੂੰ ਮਿਲਣਾ ਚਾਹੁੰਦਾ। ਬਾਤਚੀਤ ਕਰੀ, ਕਹਿੰਦਾ ਤੂੰ ਜੰਗਲਾਂ 'ਚ ਨਹੀਂ ਗਈ, ਤੂੰ ਕੋਈ ਤਪ ਨਹੀਂ ਸਾਧਿਆ, ਉਹ ਜਿਹੇ ਵਧੀਆ ਕੱਪੜੇ ਪਾਉਣੀ ਹੈ, ਵਧੀਆ ਘਰ 'ਚ ਰਹਿਣੀ ਹੈ, ਗ੍ਰਸਤੀਆਂ ਦਾ ਤੇਰਾ ਜੀਵਨ ਹੈ ਤੇ ਤੇਰੀ ਉਮਰ ਵੀ ਬੜੀ ਛੋਟੀ ਹੈ, ਤੂੰ ਐਡੀ ਬੜੀ ਗੱਲ ਕਿੱਥੋਂ ਪ੍ਰਾਪਤ ਕਰ ਲਈ? ਉਹ ਕਹਿਣ ਲੱਗੀ ਦਰਵੇਸ਼ ਸਾਈਂ, ਸਾਡੇ ਬੀਬੀਆਂ ਦਾ ਧਰਮ ਹੋਰ ਹੈ, ਤੁਹਾਡਾ ਮਰਦਾਂ ਦਾ ਧਰਮ ਹੋਰ ਹੈ। ਸਾਡੇ ਵਾਸਤੇ ਪਿਆਰ ਕਰਨ ਵਾਸਤੇ ਸਾਨੂੰ ਮਰਦ ਸਾਥੀ ਦਿੱਤਾ ਹੈ। ਸਾਡਾ ਉਹੀ ਸੰਤ ਹੈ, ਉਹੀ ਸਾਡਾ ਸਾਧ ਹੈ, ਉਹੀ ਸਾਡਾ ਰੱਬ ਹੈ। ਮੈਂ ਪਤੀ ਵਰਤਾ ਇਸਤਰੀ ਹਾਂ, ਸਤਿਕਾਰ ਕਰਦੇ ਹਾਂ ਅਸੀਂ ਸਾਧੂ ਸੰਤਾਂ ਦਾ, ਲੇਕਿਨ ਪਤੀ ਸਾਡਾ ਪਰਮੇਸ਼ਰ ਦਾ ਦਰਜਾ ਰੱਖਦਾ ਹੈ। ਸੋ ਇਸ ਭਾਵਨਾ ਦੇ ਵਿੱਚੋਂ ਮੇਰੇ ਵਿੱਚ ਇਹ ਸ਼ਕਤੀ ਸਹਿਜ ਸੁਭਾਅ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਰਬਾਰ ਸਾਹਿਬ ਸੇਵਾ ਕਰਾ ਰਹੇ ਨੇ ਤੇ ਉੱਥੇ ਇੱਕ ਬੀਬੀ ਆਉਂਦੀ ਹੈ, ਦਿਨ ਭਰ ਕੰਮ ਕਰਦੀ ਹੈ, ਜਾਣ ਵੇਲੇ ਨਹੀਂ ਪਤਾ ਲੱਗਦਾ, ਆਉਣ ਵੇਲੇ ਨਹੀਂ ਪਤਾ ਲੱਗਦਾ। ਉਹ ਟੋਕਰੀਆਂ ਸਿੱਟਦੀ ਸਿੱਟਦੀ ਕਾਰ ਸੇਵਾ ਕਰਦੀ ਕਰਦੀ ਥੋੜ੍ਹੀ ਜਿਹੀ ਦੇਰ ਬਾਅਦ ਹਵਾ 'ਚ ਐਂ ਦੋਹੇ ਹੱਥ ਕਰਦੀ ਹੈ, ਧੱਕਾ ਮਾਰਦੀ ਹੈ। ਗੁਰੂ ਮਹਾਰਾਜ ਕੋਲ ਕਹਿਣ ਲੱਗੇ, ਸੱਚੇ ਪਾਤਸ਼ਾਹ ਇੱਕ ਬੀਬੀ ਆਉਂਦੀ ਹੈ, ਨਾ ਆਉਂਦੀ ਦਾ ਪਤਾ ਲੱਗਦਾ ਹੈ, ਨਾ ਜਾਂਦੀ ਦਾ ਪਤਾ ਲੱਗਦਾ, ਨਾ ਇਹ ਪਤਾ ਲੱਗਦਾ ਉਹ ਕੀ ਕਰਦੀ ਹੈ, ਥੋੜ੍ਹੀ ਜਿਹੀ ਦੇਰ ਬਾਅਦ ਹੱਥ ਜੇ ਮਾਰਦੀ ਆ ਹਵਾ 'ਚ। ਮਹਾਰਾਜ ਕਹਿੰਦੇ ਅੱਜ ਰੋਕ ਲਓ। ਸੁਨੇਹਾ ਦੇਤਾ ਕਿ ਗੁਰੂ ਮਹਾਰਾਜ ਨੂੰ ਮਿਲ ਕੇ ਜਾਏ। ਮਹਾਰਾਜ ਨੇ ਰੋਕ ਲਿਆ, ਉੱਥੇ ਹੀ ਪਰਕਰਮਾ 'ਚ ਬੈਠ ਗਈ ਸਾਰੀ ਸੰਗਤ ਆ ਕੇ। ਕਹਿਣ ਲੱਗੇ ਬੇਟਾ ਤੂੰ ਕਿੱਥੋਂ ਆਉਣੀ ਹੈ, ਕਿੱਥੇ ਚਲੀ ਜਾਂਦੀ ਹੈ ਤੇ ਆਹ ਹੱਥ ਕਿਉਂ ਮਾਰਦੀ ਹੈ ਹਵਾ ਦੇ ਵਿੱਚ? ਕਹਿਣ ਲੱਗੀ ਸੱਚੇ ਪਾਤਸ਼ਾਹ ਤੁਸੀਂ ਤਾਂ ਘਟ ਘਟ ਦੇ ਅੰਤਰ ਕੀ ਜਾਣ, ਸਭ ਕੁਝ ਜਾਣਦੇ ਹੋ, ਮੈਂ ਤੁਹਾਨੂੰ ਕੀ ਦੱਸਾਂ? ਕਹਿੰਦੇ ਨਹੀਂ ਦੱਸੋ ਸੰਗਤ ਨੂੰ। ਕਹਿਣ ਲੱਗੀ ਸੱਚੇ ਪਾਤਸ਼ਾਹ ਮੇਰੇ ਜਿਹੜੇ ਸਹੁਰਾ ਪਿਤਾ ਜੀ ਨੇ ਉਹ ਗੁਰੂ ਨਾਨਕ ਪਾਤਸ਼ਾਹ ਸਾਡੇ ਘਰ ਰਹੇ ਸੀ ਕਾਫੀ ਦੇਰ, ਤੇ ਉਹਨਾਂ ਨੂੰ ਉਹਨਾਂ ਨੇ ਨਾਮ ਦਿੱਤਾ ਤੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਉਹਨਾਂ ਨੂੰ ਹੁਕਮ ਦਿੱਤਾ। ਉਹਨਾਂ ਦੇ ਜਿਹੜੇ ਪੁੱਤਰ ਨੇ ਉਹ ਵੀ ਪੂਰਨ ਮਹਾਤਮਾ ਨੇ, ਸਾਧੂ ਨੇ। ਸੱਚੇ ਪਾਤਸ਼ਾਹ, ਮੈਂ ਉਹਦੀ ਸੇਵਾ ਕੀਤੀ, ਉਹਦੀ ਸੇਵਾ ਤੋਂ ਮੈਨੂੰ ਇਹ ਫਲ ਪ੍ਰਾਪਤ ਹੋ ਗਿਆ ਕਿ ਮੈਂ ਜਿੱਥੇ ਜੀ ਚਾਹਾਂ ਉੱਥੇ ਜਾ ਸਕਦੀ ਹਾਂ। ਮੇਰਾ ਪਤੀ ਧਰਮ ਜਿਹੜਾ ਸੀ ਉਹ ਫਲ ਦੇ ਗਿਆ, ਪੂਰਾ ਹੋ ਗਿਆ। ਸੱਚੇ ਪਾਤਸ਼ਾਹ, ਜਦ ਕਾਰ ਸੇਵਾ ਇੱਥੇ ਸ਼ੁਰੂ ਹੋਈ, ਸਾਰੇ ਸੁਨੇਹੇ ਗਏ, ਤਾਂ ਹੁਣ ਲੜਕਾ ਸੀ ਮੇਰੇ ਛੋਟਾ, ਤੇ ਮੈਂ ਵੀ ਸੇਵਾ ਕਰਨੀ ਸੀ। ਮੈਂ ਆਪਣੇ ਪਤੀ ਤੋਂ ਆਗਿਆ ਲਈ ਵੀ ਮੈਨੂੰ ਆਗਿਆ ਦੇਵੋ, ਮੈਂ ਸੇਵਾ ਕਰਿਆ। ਕਹਿੰਦੇ ਜਾਓ, ਬੱਚੇ ਨੂੰ ਸੰਭਾਲਣਾ ਹੈ। ਕਹਿਣ ਲੱਗੇ ਮੈਨੂੰ ਦੂਜੀ ਆਗਿਆ ਦੇਵੋ ਕਿ ਮੈਂ ਸ਼ਕਤੀ ਵਰਤ ਕੇ ਚਲੀ ਜਾਇਆ ਕਰਾਂ। ਕਹਿੰਦੀ ਉਹਨਾਂ ਨੇ ਮੈਨੂੰ ਆਗਿਆ ਦੇਤੀ ਵੀ ਜਾ, ਨੇਕ ਕੰਮ ਹੈ, ਦਿਖਾਈ ਨਾ ਕਿਸੇ ਨੂੰ, ਆਪਣਾ ਕਾਰਜ ਸਿੱਧ ਕਰੀਂ ਤੇ ਵਾਪਸ ਆ ਜਾਇਆ ਕਰ। ਮੇਰੇ ਪਤੀ ਦੇ ਕਹਿੰਦੀ ਕੰਮ ਕਰਨ ਚਲੇ ਜਾਂਦੇ ਸੀ, ਮੈਂ ਬੱਚੇ ਨੂੰ ਦੁੱਧ ਚੁੰਘਾ ਕੇ ਪੰਘੂੜੇ ਤੇ ਪਾਇਆ ਆਉਂਦੀ ਸੀ, ਝੂਲੇ ਤੇ। ਤੇ ਉਹਦੇ ਬਾਅਦ ਸੱਚੇ ਪਾਤਸ਼ਾਹ ਇੱਕ ਪੈਰ ਪੱਟਣਾ, ਮੈਂ ਦਰਬਾਰ ਸਾਹਿਬ ਆ ਜਾਂਦੀ ਸੀ। ਇੱਥੇ ਮੈਂ ਸੇਵਾ ਕਰਦੀ ਸੀ, ਬੱਚਾ ਮੈਨੂੰ ਦਿਸਦਾ ਸੀ। ਉਹ ਜਦ ਦੇਖਦੀ ਸੀ ਵੀ ਜਾਗ ਨਾ ਪਵੇ, ਮੈਂ ਝੂਟਾ ਫੇਰ ਦੇ ਦਿੰਦੀ ਸੀ। ਸੋ ਉਹਦੇ ਬਾਅਦ ਸੱਚੇ ਪਾਤਸ਼ਾਹ ਮੈਂ ਚਲੀ ਜਾਂਦੀ ਸੀ। ਮਹਾਰਾਜ ਕਹਿਣ ਲੱਗੇ ਦੇਖੋ ਪਿਆਰਿਓ, ਪਤੀਵਰਤ ਧਰਮ ਦੇ ਵਿੱਚ ਕਿੰਨੀ ਵੱਡੀ ਸ਼ਕਤੀ ਹੈ। ਇਹੀ ਬੀਬੀ ਜਦ ਗੁਰੂ ਛੇਵੇਂ ਪਾਤਸ਼ਾਹ ਜਹਾਂਗੀਰ ਨੇ ਬੁਲਾਏ, ਸਾਰੇ ਸੂਫੀ ਪੀਰ 12 ਪੀਰ ਆਏ ਗੁਰੂ ਮਹਾਰਾਜ ਤੇ ਸਵਾਲ ਕਰਨ ਵਾਸਤੇ। ਉਸ ਵੇਲੇ ਬੀਬੀ ਜਮਨਾ ਦੇ ਪਾਣੀਆਂ ਤੇ ਉਤਰੀ ਅਸਮਾਨਾਂ 'ਚ, ਸਾਰੇ ਬਚਨ ਕੀਤੇ ਉਸਨੇ, ਦੱਸੇ ਆਪਣਾ। ਉਹਦੇ ਬਾਅਦ ਉਹ ਦੇਖਦੇ ਦੇਖਦੇ ਚਲੀ ਗਈ, ਸਾਰਿਆਂ ਨੇ ਸਜਦਾ ਕਰਤਾ ਵੀ ਜਿਹਦੇ ਸਿੱਖ ਦੇ ਵਿੱਚ ਬੀਬੀ 'ਚ ਇੰਨੀ ਤਾਕਤ ਸੀ, ਉਹ ਗੁਰੂ ਨਾਲ ਕਿਹੜੀ ਗੱਲ ਕਰੀਏ। ਜਾ ਕੇ ਜਹਾਂਗੀਰ ਨੂੰ ਕਹਿਤਾ, ਕਹਿੰਦੇ ਜਹਾਂਗੀਰ ਦੇਖੀ ਗਲਤੀ ਨਾ ਖਾ ਲਈ, ਗੁਰੂ ਹਰਗੋਬਿੰਦ ਸਾਹਿਬ ਦੇ ਭੁਲੇਖੇ 'ਚ ਨਾ ਪੈ ਜੀ ਬਈ ਦੋ ਤਲਵਾਰਾਂ ਪਹਿਨੀਆਂ ਹੋਈਆਂ ਤੇ ਕਲੰਗੀ ਲੱਗੀ ਹੋਈ ਹੈ, ਉਹ ਤਾਂ ਪੂਰਾ ਪੀਰ ਹੈ, ਉਹਦੇ ਤਾਂ ਸਿੱਖਾਂ 'ਚ ਇੰਨੀ ਤਾਕਤ ਹੈ। ਸੋ ਇਸ ਤਰ੍ਹਾਂ ਬਾਬਾ ਫਰੀਦ ਨੇ ਜਦ ਇਹ ਗੱਲ ਸੁਣੀ, ਸਾਰਾ ਹੀ ਜਿਹੜਾ ਬੜਾ ਭਾਰਾ ਅਭਿਮਾਨ ਸੀ ਵੀ ਮੇਰੇ ਸ਼ਕਤੀਆਂ ਆ ਗਈਆਂ, ਕੁਛ ਨਾ ਰਿਹਾ ਵੀ ਮੇਰੇ ਤਾਂ ਕੁੜੀ ਇੰਨੀਆਂ ਤਾਕਤਾਂ ਨੇ। ਘਰ ਆ ਗਿਆ, ਮਾਂ ਨੂੰ ਮਿਲਿਆ, ਮਾਂ ਨੂੰ ਦੱਸਿਆ, ਕਹਿੰਦੀ ਫਰੀਦਾ ਕੁਛ ਨਹੀਂ ਬਣਿਆ, ਤੂੰ ਜਾ ਦੁਬਾਰਾ। ਦੁਬਾਰਾ ਚਲਿਆ ਜਾਂਦਾ, ਮਨ ਦੇ ਉੱਤੇ ਸੱਟ ਖਾ ਲਈ ਵੀ ਮੇਰਾ ਤਾਂ ਬਣਿਆ ਹੀ ਕੁਛ ਨਹੀਂ, ਇਹ ਵੀ ਜ਼ਿਆਦਾ ਘੋਰ ਤਪੱਸਿਆ ਕਰਨ ਲੱਗ ਗਿਆ। ਬੈਰਾਗ ਆ ਗਿਆ, ਹਰ ਵਕਤ ਨੇਤਰਾਂ ਚੋਂ ਜਲ ਜਾਈ ਜਾਂਦਾ, ਹਰ ਵਕਤ ਅਰਦਾਸਾਂ ਕਰਦਾ ਰਹਿੰਦਾ, ਹੇ ਪ੍ਰਭੂ, ਹੇ ਅੱਲਾਹ ਤਾਲਾ, ਮੈਂ ਤੇਰਾ ਭੇਤ ਨਹੀਂ ਜਾਣਦਾ, ਮੈਂ ਕੀ ਜਾਣਾ, ਤੈਨੂੰ ਕਿਵੇਂ ਮਿਲਿਆ ਜਾਂਦਾ। ਇਸ ਤਰ੍ਹਾਂ ਦੇ ਫਿਰ ਬਰਾਗ ਨੇ ਸ਼ਬਦ।
ਸਾਰ ਨਾ ਜਾਣੀ ਤੈਂ ਸਾਹਿਬ ਕੀ ਮੈਂ, ਸਾਰ ਨਾ ਜਾਣੀ ਤੈਂ ਸਾਹਿਬ ਕੀ ਮੈਂ। ਸਾਰ ਨ ਜਾਣੀ ਤੈਂ ਸਾਹਿਬ ਕੀ ਮੈਂ, ਸਾਰ ਨ ਜਾਣੀ ਤੈਂ ਸਾਹਿਬ ਕੀ ਮੈਂ। ਜੋਬਨ ਖੋਏ ਪਾਛੇ ਪਛਤਾਨ, ਜੋਬਨ ਖੋਏ ਪਾਛੇ ਪਛਤਾਨ।